ਚਾਚਾ ਸਦੀਕ ਜੀ ਤੇ ਮਾਨਕ ਕੁਲਦੀਪ ਜੀ ਨਾਲ ਇਹ ਨੇ ਦੋਏ।
ਦੇਖ ਕੰਨ ਕੁੰਨ।
ਤੇ ਅੱਜ ਇਸ ਬੱਕਰੇ ਦੋ ਦੰਦ ਦਾ ਰਿਜ਼ਲਟ ਦਿਖਾਉਨੇ ਆ ਤੁਹਾਨੂੰ, ਜਿਹੜਾ ਕਿ ਹਰਬੰਸ ਸਿੰਘ ਸਰਦਾਰ ਲਵੇ ਖੜਾ ਹੈ ਰੋਟੇ ਦੇ ਪੁਲਾਂ ਤੇ। ਬਹੁਤ ਵਧੀਆ ਕੁਆਲਿਟੀ ਦਾ ਬੱਚਾ, ਅਕਲ ਦਾ ਹਜੇ ਕੱਚਾ, ਵਜਨ ਦਾ ਵੀ ਪੂਰਾ ਪੱਕਾ।
ਪੱਕਾ।
ਆਹ ਦੇਖੋ ਜੀ ਬੱਚੇ ਬਹੁਤ ਵਧੀਆ ਕੁਆਲਿਟੀ ਦੇ ਫਾਰਮ ਦੇ ਅੰਦਰ। ਆਹ ਤੁਹਾਨੂੰ ਦਿਖਾਉਣੇ ਆ ਅਸੀਂ ਖੁਰਲੀਆਂ, ਬਹੁਤ ਚੰਗੀ ਖੁਰਲੀ ਬਣਾਈ ਹੋਈ ਹੈ। ਨਵੇਂ ਫਾਰਮ ਦੇ ਕੰਮ ਕਰਨ ਵਾਲਿਆਂ ਨੂੰ ਅਸੀਂ ਵੀਡੀਓ ਰਾਹੀਂ ਦੱਸਦੇ ਆ ਵੀ ਚੰਗੇ ਕੰਮ ਕਰੋ। ਆਹ ਦੇਖੋ ਹਲਦੀਆਂ ਨਹੀਂ, ਨਾਲ ਪੱਕੀ ਲੋਹੇ ਦੀ, ਜਿਹੜੀ ਕਿ ਮੋਟੀ ਚਾਦਰ ਦੀ।
ਪਾਣੀ ਦੀ
ਪਾਣੀ ਵਾਸਤੇ ਪਾਣੀ ਭਰੋ ਤੇ ਦੋ ਦਿਨ ਰੱਖੋ, ਪਾਣੀ ਪੀ ਲਓ, ਉਸ ਤੋਂ ਬਾਅਦ ਧੋ ਦਿਓ।
ਚੱਲ।
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਜੀ ਵੀਰੋ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਆਪਾਂ ਅੱਜ ਪਹੁੰਚੇ ਆ ਬਾਬਾ ਜੀ ਦੇ ਘਰ ਹਰਬੰਸ ਸਿੰਘ ਦੇ, ਜਿਨ੍ਹਾਂ ਦਾ ਕਿ ਰੌਟੇ ਦੇ ਪੁਲਾਂ ਦੇ ਉੱਤੇ ਘਰ ਹੈ ਤੇ ਕੋਠੀ ਹੈ।
ਹੂੰ।
ਜਿਨ੍ਹਾਂ ਬੰਦਿਆਂ ਦਾ ਵਧੀਆ ਕੁਆਲਿਟੀ ਦਾ, ਵਧੀਆ ਬੱਕਰੇ ਬੱਕਰੀਆਂ ਦਾ, ਚੰਗੀ ਬਰੀਡ ਦਾ ਜਿਨ੍ਹਾਂ ਨੇ ਕਿ ਫਾਰਮ ਪਾਇਆ ਹੈ, ਬਹੁਤ ਕਲੀਅਰ ਫਾਰਮ ਹੈ। ਤੇ ਫਾਰਮ ਦੀ ਅੱਜ ਤੁਹਾਨੂੰ ਸਾਰੇ ਦੀ ਅਸੀਂ ਵੀਡੀਓ ਦਿਖਾਉਂਦੇ ਆ, ਜਿਨ੍ਹਾਂ ਦੇ ਘਰ ਮੈਂ ਤੇ ਮਿੱਠੂ ਸਦੀਕ ਜੀ ਪਹੁੰਚੇ ਆ ਤੇ ਉਹਨਾਂ ਦੇ ਬੱਕਰੇ ਬੱਕਰੀਆਂ ਸਾਰਿਆਂ ਦਾ ਸ਼ੋਟ ਮਾਰ ਕੇ ਤੁਹਾਨੂੰ ਦਿਖਾਵਾਂਗੇ। ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਦ ਕੁ ਤੋਂ ਪਾਇਆ ਫਾਰਮ ਜੀ?
ਇਹ ਆਪਾਂ ਹੁਣੇ ਪਾਇਆ ਜੀ, ਤਿਆਰ ਜੀ ਹੋ ਗਿਆ ਜੀ ਮਹੀਨਾ ਕੁ।
ਕਿੰਨਾ ਕੁ ਚਿਰ ਹੋ ਗਿਆ ਜੀ? ਬੜਾ ਸ਼ੌਂਕ ਜਾਗਿਆ ਜੀ।
ਹਾਂਜੀ ਹਾਂ।
ਤੇ ਪਹਿਲਾਂ ਵੀ ਰੱਖਦੇ ਹੋ?
ਨਾ ਜੀ, ਰੱਖ- ਰੱਖੇ ਨੇ, ਮੈਂ ਆਪ ਰੱਖੇ ਨੇ, ਇਹਨਾਂ ਨੇ ਰੱਖੇ।
ਅੱਛਾ ਜੀ, ਅੱਛਾ ਅੱਛਾ। ਹੁਣ ਕਿੰਨੇ ਜਾਨਵਰ ਪਾਲ ਲਏ ਜੀ?
ਜਾਂ ਫਿਰ ਹੁਣ ਆਪਾਂ ਚਾਲੀ ਕਰ ਲਏ।
ਚਾਲੀ ਜੀ।
ਹਾਂਜੀ।
ਤੇ ਇਹਨਾਂ 'ਚ ਕੋਈ ਮੁਨਾਫਾ ਹੈਗਾ?
ਆਪਾਂ ਹੁਣ ਤੇ ਆਪਾਂ ਆਪਾਂ ਦਊਗਾ ਪਰਮਾਤਮਾ ਸਾਨੂੰ।
ਹਾਂ, ਪ੍ਰਮਾਤਮਾ ਦਊ।
ਹਾਂਜੀ।
ਕੁਆਲਿਟੀ ਕਿੱਥੋਂ ਲੈ ਕੇ ਆਏ ਇਹ ਇੰਨੀ ਚੰਗੀ?
ਇਹਦਾ ਆਲੇ ਦੁਆਲੇ ਇਕੱਠੇ ਕਰ ਰਹੇ ਆ ਜੀ, ਕਦੇ ਤੁਹਾਡੇ ਕੋਲੋਂ ਕਦੇ ਮੇਰੇ ਕੋਲੋਂ।
ਕੰਨ ਛੱਡੀ।
ਅੱਛਾ, ਕੁਆਲਿਟੀ ਤਾਂ ਅਸੀਂ ਆ ਕੇ ਦੇਖ ਕੇ ਗਏ ਆ ਜੀ, ਬਹੁਤ ਵਧੀਆ, ਆ ਕੇ ਸਾਡੇ ਰੂਹ ਖੁਸ਼ ਹੋ ਗਈ।
ਹਾਂ, ਦੇਖ ਕੇ ਲਿਆਉਂਦੇ ਹਾਂ। ਹਾਂਜੀ ਹਾਂਜੀ।
ਤੇ ਬਾਈ ਆਪਣੇ Valaiti TV ਵਾਲੇ ਨੂੰ ਵੀ ਮੈਂ ਨਾਲ ਲੈ ਕੇ ਆਇਆ ਤੇ ਸਾਡੇ ਮਿੱਠੂ ਜੀ ਨੂੰ ਵੀ ਨਾਲ ਧਨੌਲੇ ਵਾਲੇ ਨੂੰ ਲੈ ਕੇ ਆਏ ਆ।
ਹਾਂਜੀ ਹਾਂਜੀ।
ਤੇ ਬਾਈਆਂ ਦਾ ਬਹੁਤ ਵਧੀਆ ਫਾਰਮ ਦੀ ਇੱਧਰ ਵੀਡੀਓ ਸਾਰੇ ਦੀ ਬਣਾ ਦਿਓ ਜੀ। ਤੇ ਜਿਨ੍ਹਾਂ ਦਾ ਹਰਬੰਸ ਸਿੰਘ ਨਾਮ ਹੈ, ਤੇ ਮੇਰੇ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਕਿਸੇ ਨੇ ਬੱਚੇ ਚੰਗੀ ਕੁਆਲਿਟੀ ਦੇ ਖਰੀਦਣੇ ਹੋਣ ਤੇ ਬੋਕ ਚੰਗੀ ਕੁਆਲਿਟੀ ਦਾ ਖਰੀਦਣਾ ਹੋਵੇ ਤੇ ਲੋਹੇ ਕਲਰ ਦਾ ਬੱਚਾ ਦੋ ਦੰਦ, ਜਿਹਦੇ ਕਿ ਅਸੀਂ ਵੀਡੀਓ ਦੇ ਵਿੱਚ ਦੋ ਦੰਦ ਦਿਖਾਵਾਂਗੇ, ਕੁਆਲਿਟੀ ਦਾ ਬੱਚਾ ਤੇ ਸਿਰੇ ਨੂੰ ਸਿਰਾ ਲਾਇਆ ਹੋਇਆ। ਇਹ ਆਹ ਦੇਖੋ ਜੀ, ਦੋ ਦੰਦ ਬੱਕਰਾ ਹਜੇ, ਜਿਹਦਾ ਕਿ ਕੱਦ ਹਜੇ ਬਿਆਲੀ ਇੰਚ, ਛੋਟੇ ਬੱਚੇ ਦਾ ਬਿਆਲੀ ਇੰਚ ਕੱਦ, ਪੱਕਾ ਲੋਹਾ ਕਲਰ ਬੱਚਾ, ਪੂਰੀ ਕੁਆਲਿਟੀ, ਪੂਰਾ ਸੀਨੀਅਰ ਬੱਚਾ, ਜਿਹਦੀ ਕੁਆਲਿਟੀ ਦੇ ਕੇ ਆ ਬੱਚਾ ਲਿਆ ਚੱਕ ਕੇ ਸਦੀਕ, ਆ ਬੱਚਾ ਲਿਆ ਚੱਕ ਕੇ ਮੇਰੇ ਲਵੇ, ਜਿਹਦੀ ਕਿ ਕੁਆਲਿਟੀ ਦਾ ਰਿਜ਼ਲਟ ਦਿਖਾਵਾਂਗੇ ਤੁਹਾਨੂੰ ਅੱਜ ਅਸੀਂ ਬਹੁਤ ਵਧੀਆ। ਆ ਬੱਚਾ ਲਿਆਓ ਜੀ ਚੱਕ ਕੇ।
ਆ ਚੱਕ ਕੇ ਲਿਆਓ।
ਆ ਜੱਟ ਹੀ ਹੈਗਾ।
ਹਾਂਜੀ ਹਾਂਜੀ, ਜਿਹਦਾ ਕਿ ਅੱਜ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਚਾਚਾ ਸਦੀਕ ਜੀ ਤੇ ਮਾਨਕ ਕੁਲਦੀਪ ਜੀ ਨਾਲ ਇਹ ਨੇ ਦੋਏ।
ਦੇਖ ਕੰਨ ਕੁੰਨ।
ਤੇ ਅੱਜ ਇਸ ਬੱਕਰੇ ਦੋ ਦੰਦ ਦਾ ਰਿਜ਼ਲਟ ਦਿਖਾਉਂਦੇ ਆ ਤੁਹਾਨੂੰ, ਜਿਹੜਾ ਕਿ ਹਰਬੰਸ ਸਿੰਘ ਸਰਦਾਰ ਲਵੇ ਖੜਾ ਹੈ ਰੋਟੇ ਦੇ ਪੁਲਾਂ ਤੇ। ਬਹੁਤ ਵਧੀਆ ਕੁਆਲਿਟੀ ਦਾ ਬੱਚਾ, ਅਕਲ ਦਾ ਹਜੇ ਕੱਚਾ, ਵਜਨ ਦਾ ਵੀ ਪੂਰਾ ਪੱਕਾ ਤੇ ਲੋਹੇ ਕਲਰ ਦਾ, ਜਿਨ੍ਹਾਂ ਦੇ ਕੋਈ ਕੰਨ ਦੀ ਕੁਆਲਿਟੀ ਤੇ ਪੂੰਝੜ, ਮੋਟੇ ਹੱਡ ਤੇ ਸੋਹਣਾ ਬੱਚਾ ਸੁੰਦਰ, ਜਿਹਨੂੰ ਕਿ ਬਹੁਤ ਦੁਨੀਆ ਪੱਕੇ ਲੋਹੇ ਨੂੰ ਜਾਂ ਪਿਓਰ ਕਾਲੇ ਕੁਆਲਿਟੀ ਦੇ ਨੂੰ ਸਾਰੀ ਦੁਨੀਆ ਪਸੰਦ ਕਰਦੀ ਹੈ।
ਪੱਕਾ।
ਤੇ ਅੰਬਰਸਰੀ ਬੀਟਲ ਦੇ ਰੰਗ ਦੋਏ ਗਿਣੇ ਗਏ ਨੇ, ਚਾਹੇ ਕੋਈ ਰੰਗ ਹੁਣ ਤਾਂ ਵੀਹ ਬਣਾ ਲਓ, ਇਹ ਆਪੋ ਆਪਦੀਆਂ ਸੋਚਾਂ ਨੇ, ਆਪੋ ਆਪਦੇ ਪਸੰਦਾਂ ਨੇ, ਆਪੋ ਆਪਦੀਆਂ ਆਪੋ ਆਪਦੇ ਮਨੋਰੰਜਨ ਨੇ। ਤੇ ਰੰਗ ਡੱਬੇ ਕਾਲੇ ਵੀ, ਲਾਲ ਵੀ, ਸਾਰੇ ਚੱਲਦੇ ਨੇ।
ਹਾਂਜੀ।
ਅਸਲ ਸਾਡੀ ਪਾਲੀਆਂ ਦੀ ਪਸੰਦ ਦੇ ਰੰਗ ਪੱਕਾ ਲੋਹਾ ਜਾਂ ਕਾਲਾ, ਇਹ ਦੋਏ ਰੰਗ ਵਧੀਆ ਕੁਆਲਿਟੀ ਚ ਅਸਲ ਅਸੀਂ ਤਾਂ ਗਿਣੇ ਨੇ।
ਕਾਲਾ।
ਤੇ ਬਾਕੀ ਬਾਈਆਂ ਦਾ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਅਸੀਂ। ਆਹ ਬੱਕਰਾ ਪਿਓਰ ਕੁਆਲਿਟੀ ਦੋ ਦੰਦ, ਤੇ ਬਾਬਾ ਜੀ ਦੇ ਨਾਲ ਗੱਲਬਾਤ ਕਰਾਵਾਂਗੇ ਸਾਰੇ ਫਾਰਮ ਬਾਰੇ। ਅੰਦਰ ਚੱਲੋ ਜੀ। ਤੇ ਜਿਨ੍ਹਾਂ ਦਾ ਕੁਆਲਿਟੀ ਦਾ ਫਾਰਮ ਬਣਾਇਆ ਗਿਆ ਦੇਖ ਲਓ, ਕੋਠੀ ਵੀ ਵਿੱਚੇ ਦਿਖਾਵਾਂਗੇ, ਸਾਰੀਆਂ ਹਰੀਆਂ ਚਾਦਰਾਂ ਹਰੀਆਂ ਭਰੀਆਂ, ਤੇ ਮਹਾਰਾਜ ਰੱਖੇ ਇਹਨਾਂ ਦੀਆਂ ਚੜ੍ਹਦੀਆਂ ਕਲੀਆਂ ਕਰਦਾ ਰਹੇ ਫਾਰਮ ਦੀਆਂ ਭਲੀਆਂ। ਆਜੋ ਜੀ, ਆਹ ਦੇਖੋ ਜੀ ਬੱਚੇ ਬਹੁਤ ਵਧੀਆ ਕੁਆਲਿਟੀ ਦੇ ਫਾਰਮ ਦੇ ਅੰਦਰ। ਉਧਰੋਂ ਮੈਂ ਰਾਹ ਸਸਕੀਰ ਦਾ।
ਬਾਬਾ ਇੱਥੇ ਖੜੇ ਰਹਿਣ ਦੇ।
ਤੇ ਆਹ ਦੇਖੋ ਜੀ, ਬਹੁਤ ਅੱਛੀ ਅੱਛੀ ਕੁਆਲਿਟੀ ਦੀ ਬਰੀਡ ਹੈ। ਤੇ ਆਹ ਬਾਈਆਂ ਦੀ ਬੱਕਰੀ ਲੋਹੇ ਕਲਰ ਦੀ ਸੂਣ ਵਾਲੀ ਹੈ, ਤੇ ਜਿਹਨੂੰ ਦੇਖ ਸਕਦੇ ਹੋ, ਤੇ ਉਹ ਭੂਰੀਆਂ ਪੱਠਾਂ ਪਾਕਿਸਤਾਨੀ ਨਸਲ ਨਾਗਰੀਆਂ, ਜਿਨ੍ਹਾਂ ਨੂੰ ਕਿ ਨਾਗਰੀ ਬਰੀਡ ਕਹਿੰਦੇ ਨੇ, ਚੰਗੀ ਕੁਆਲਿਟੀ।
ਹੂੰ।
ਤੇ ਸ਼ੈੱਡ ਬਾਰੇ ਗੱਲ ਕਰਦੇ ਹਾਂ ਹੁਣ ਆਪਾਂ। ਜੇ ਕਿਸੇ ਮੇਰੇ ਬਾਈ ਵੀਰ ਨੇ ਨਵਾਂ ਫਾਰਮ ਪਾਉਣਾ ਉਰੇ ਆ ਜਸਦੀਪ, ਤੇ ਕਿਸੇ ਮੇਰੇ ਵੀਰ ਨੇ ਚੰਗਾ ਫਾਰਮ ਪਾਉਣਾ ਹੋਵੇ ਵਧੀਆ ਕੁਆਲਿਟੀ ਦਾ, ਤਾਂ ਕੱਚੀ ਆਹ ਚਾਦਰ ਪਾਓ ਸੀਮੈਂਟ ਦੀ ਤੇ ਲੋਹੇ ਦੀ ਤਪਦੀ ਆ ਕਰਸਾਹ ਦੇ ਵਿੱਚ,
ਹਾਂਜੀ।
ਹੂੰ ਹੂੰ
ਇਹ ਰਹਿੰਦੀ ਆ ਠੰਡੀ, ਇਹਦੇ ਉੱਤੋਂ ਦੀ ਪਾ ਦਿਓ ਪਰਾਲੀ,
ਹਾਂ।
ਹੂੰ।
ਸਿਆਲ ਚ ਗਰਮ। ਤੇ ਥੱਲੇ ਪਾਇਆ ਹੋਇਆ ਬਾਈਆਂ ਦਾ ਕੱਕਾ ਰੇਤਾ, ਜਿਹੜੇ ਨੂੰ ਕਹਿੰਦੇ ਨੇ ਬਰਿਆਨੀ ਰੇਤਾ ਟਿੱਬਿਆਂ ਦਾ ਪੂਰਾ ਰੇਤਾ, ਉੱਤੇ ਸਿੱਟਤੀ ਪਰਾਲੀ।
ਉੱਤੇ ਹਟਾ ਪਰਾਲੀ।
ਤੇ ਬਾਈਆਂ ਨੇ ਵਿੱਚ ਹਰੀ ਚਾਦਰ ਲਵਾ ਕੇ ਕਰਸਾਹ ਦੇ ਵਾਸਤੇ ਲਵਾਤੇ ਪੱਖੇ ਵੀ ਠੰਡਾ ਰਹੇ। ਤੇ ਕਰਸਾਹ ਚਾ ਚੱਕੇ ਜਾਣਗੇ ਫੱਟੇ, ਹਵਾ ਪਊਗੀ ਤੇ ਬੱਚੇ ਵਿੱਚ ਵੜਨ ਤੋਂ। ਆਹ ਤੁਹਾਨੂੰ ਦਿਖਾਉਣੇ ਆ ਅਸੀਂ ਖੁਰਲੀਆਂ, ਬਹੁਤ ਚੰਗੀ ਖੁਰਲੀ ਬਣਾਈ ਹੋਈ ਹੈ। ਨਵੇਂ ਫਾਰਮ ਦੇ ਕੰਮ ਕਰਨ ਵਾਲਿਆਂ ਨੂੰ ਅਸੀਂ ਵੀਡੀਓ ਰਾਹੀਂ ਦੱਸਦੇ ਆ ਵੀ ਚੰਗੇ ਕੰਮ ਕਰੋ। ਆਹ ਦੇਖੋ ਹਲਦੀਆਂ ਨਹੀਂ, ਬੱਚਾ ਵਿੱਚ ਨਹੀਂ ਵੜ ਸਕਦਾ, ਬੱਕਰੀ ਦਾ ਗਲ ਗਲ ਫਸੂ ਜਾਂ ਬੱਚੇ ਦਾ ਗਲ ਫਸੂ। ਤੇ ਉੱਤੋਂ ਦੀ ਲਵਾਇਆ ਹੋਇਆ ਡੰਡਾ, ਬੱਕਰੀ ਵਿੱਚ ਵੀ ਨਹੀਂ ਵੜ ਸਕਦੀ।
ਤੇ ਸਿਰੇ ਤੱਕ ਦੇਖੋ ਜੀ, ਆਹ ਖੇਲ ਪੱਕੀ ਲੋਹੇ ਦੀ, ਜਿਹੜੀ ਕਿ ਮੋਟੀ ਚਾਦਰ ਦੀ, ਪਾਣੀ ਵਾਸਤੇ।
ਹੂੰ।
ਪਾਣੀ ਭਰੋ ਤੇ ਦੋ ਦਿਨ ਰੱਖੋ, ਪਾਣੀ ਪੀ ਲਓ, ਉਸ ਤੋਂ ਬਾਅਦ ਧੋ ਦਿਓ, ਧੋ ਕੇ ਸਾਫ਼ ਕਰਕੇ ਦੁਬਾਰਾ ਵੀ ਫੇਰ ਭਰ ਦਿਓ। ਤੇ ਆਪਾਂ ਧੰਨਵਾਦ ਕਰਦੇ ਹਾਂ ਰੋਟੀ ਵਾਲੇ ਪੁਲਾਂ ਵਾਲਿਆਂ ਦਾ, ਬਾਬਾ ਹਰਬੰਸ ਜੀ ਦਾ, ਤੇ ਬਹੁਤ ਬਹੁਤ ਮੁਬਾਰਕਾਂ, ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਸਾਡਾ Valaiti channel TV Valaiti ਹੈ ਜੀ, ਵਲੈਤੀ ਚੈਨਲ ਵਾਲਾ ਬਾਈ ਨੂੰ ਫੋਲੋ ਸ਼ੇਅਰ ਲਾਈਕ ਸ਼ੇਅਰ ਕਰੋ, ਇਹਨਾਂ ਦਾ ਚੈਨਲ ਹੈ।
ਹਾਂਜੀ ਹਾਂਜੀ।
ਤੇ ਨਾਲ ਹੀ ਚੈਨਲ ਸਾਡਾ Raju goat farm Dirba Punjab, ਸਾਨੂੰ ਵੀ ਫੋਲੋ ਸ਼ੇਅਰ ਕਰੋ ਵੀਰ, ਸਬਸਕ੍ਰਾਈਬ ਜ਼ਰੂਰ ਕਰੋ। ਤੇ ਧੰਨਵਾਦ ਸਾਡੇ ਚਾਚਾ ਸਦੀਕ ਜੀ ਦਾ, ਇਹ ਵੀ ਨਾਲ ਨੇ ਸਾਡੇ। ਤੇ ਅਸੀਂ ਆਉਂਦੇ ਆਉਂਦੇ ਮੰਡੀ ਤੋਂ ਆਏ ਆ, ਬਾਈ ਜੀ ਨੇ ਰੋਕ ਲਏ ਵੀ ਬਾਈ ਸਾਡੇ ਫਾਰਮ ਦੀ ਪ੍ਰਮੋਟ ਜ਼ਰੂਰ ਕਰੋ। ਤੇ ਬਾਈਆਂ ਦਾ ਸਾਨੂੰ ਫਾਰਮ ਪਸੰਦ ਆਇਆ, ਬਹੁਤ ਵਧੀਆ ਫਾਰਮਾਂ ਚੋਂ ਸਾਨੂੰ ਫਾਰਮ ਚੰਗਾ ਲੱਗਿਆ, ਚੰਗੀ ਕੁਆਲਿਟੀ ਦਾ ਫਾਰਮ ਹੈ। ਤੇ ਬਾਈਆਂ ਦਾ ਤੁਹਾਨੂੰ ਨੰਬਰ ਲੈ ਕੇ ਦੇਵਾਂਗੇ, ਜੇ ਮੇਰੇ ਬਾਈ ਨੇ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਬਾਈ ਤੋਂ ਤੁਹਾਨੂੰ ਨੰਬਰ ਲੈ ਕੇ ਵਿੱਚ ਜ਼ਰੂਰ ਦੇਵਾਂਗੇ। ਨੰਬਰ ਦੱਸਿਓ ਜੀ ਸਾਨੂੰ।
ਇਹ ਅਠਾਨਵੇਂ ਇੱਕ ਸੌ ਛਿਆਲੀ ਪੰਦਰਾਂ ਚਾਰ ਸੌ ਬਿਆਸੀ,
ਅਠਾਨਵੇਂ ਇੱਕ ਸੌ ਛਿਆਲੀ
ਪੰਦਰਾਂ ਚਾਰ ਸੌ ਬਿਆਸੀ,
ਪੰਦਰਾਂ ਚਾਰ ਸੌ।
ਪੰਦਰਾਂ ਚਾਰ ਸੌ ਬਿਆਸੀ, ਅਠਾਨਵੇਂ ਇੱਕ
ਛਿਆਲੀ ਪੰਦਰਾਂ ਚਾਰ ਸੌ ਬਿਆਸੀ।
ਪੰਦਰਾਂ ਚਾਰ ਸੌ ਬਿਆਸੀ। ਤੇ ਬਾਈਆਂ ਦੇ ਨਾਲ ਸੰਪਰਕ ਜ਼ਰੂਰ ਕਰਿਓ, ਜੇ ਕਿਸੇ ਮੇਰੇ ਬਾਈ ਨੂੰ ਵੇਚਣ ਦੀ ਲੋੜ ਹੈ ਤੇ ਵੇ- ਲੈਣ ਦੀ ਲੋੜ ਹੈ, ਸੰਪਰਕ ਕਰਿਓ। ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਜੀ।